ਇਹ ਕਾਫੀ ਯਾਨੀ ਕਿ ਇੱਧਰੋਂ ਮੱਚਦੀ ਮੱਚਦੀ ਯਾਨੀ ਕਿ ਇਹਨਾਂ ਘਰਾਂ ਨੂੰ ਵੜ ਗਈ ਆ। ਸਾਡੇ ਬੇਕਾਬੂ ਹੁੰਦਿਆਂ ਹੁੰਦਿਆਂ ਪਾਉਂਦਿਆਂ ਪਾਉਂਦਿਆਂ ਕਾਬੂ। ਕਾਫੀ ਨੁਕਸਾਨ, ਜਿਹੜੀ ਕਿ ਤੂੜੀ ਹੀ ਕਾਫੀ ਘਰਾਂ ਦੇ ਵਿੱਚ, ਦਾਣੇ ਵੀ ਬਰਾਂਡਿਆਂ ਦੇ ਵਿੱਚ ਆ ਪਏ ਸੀ ਡਰਮਾਂ ਦੇ ਵਿੱਚ, ਉਹ ਵੀ ਸੜ ਚੁੱਕੇ ਆ, ਤੂੜੀ ਵੀ ਸੜ ਚੁੱਕੀ ਆ। ਇਹ ਜੀ ਨੁਕਸਾਨ ਤਾਂ ਕਾਫੀ ਹੋ ਗਿਆ। ਬਾਕੀ ਗੱਲ ਇਹ ਆ ਵੀ ਇਹ ਲਾਈਟ ਚੱਲਦੀ ਸੀ 4 ਵਜੇ ਸ਼ਾਮੀ 8 ਵਾਲੀ।
ਅੱਛਾ ਜੀ।
ਉਹ ਲਾਈਟ ਦੇ ਤਾਰਾਂ ਜੁੜਨ ਦੇ ਕਾਰਨ ਅੱਗ ਲੱਗੀ ਤੇ ਸਾਡੇ ਬੰਦਿਆਂ ਨੇ ਇੱਥੋਂ ਬਿਜਲੀ ਘਰ ਵੀ ਫੋਨ ਲਾਏ ਵੀ ਲਾਈਟ ਨੂੰ ਬੰਦ ਕਰੋ।
ਅੱਛਾ ਜੀ।
ਲਾਈਟ ਉਹਨਾਂ ਨਹੀਂ ਬੰਦ ਕੀਤੀ।
ਰੋੜਾਂ ਵਾਲੀ ਬਸਤੀ ਜਿੱਥੇ ਇੱਕ ਹਾਦਸਾਗ੍ਰਸਤ ਹੋਇਆ, ਭਿਆਨਕ ਅੱਗ ਲੱਗੀ ਹੈ, ਦੋ ਪਰਿਵਾਰਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਹੈ। ਜਿਹੜਾ ਅੱਗ ਦਾ ਜਦੋਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਨਜ਼ਦੀਕ ਰੂੜੀ ਹੈਗੀ ਏ, ਉਸ ਸਮੇਂ ਨਹੀਂ ਕੰਟਰੋਲ ਕੀਤਾ ਗਿਆ, ਕੀ ਕਾਰਨ ਕੀ ਰਿਹਾ ਕਿ ਜਿਹੜਾ ਬੇਕਾਬੂ ਹੋਣ ਦਾ?
ਨਹੀਂ। ਤੇਰੀ ਬਹੁਤ ਜ਼ਿਆਦਾ ਅੱਗ ਤਾਂ 20, 25 25 ਫੁੱਟ ਦੀਆਂ ਉੱਤੇ ਲਾਟਾਂ ਨਿਕਲਦੀਆਂ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬੰਡਾਲੇ ਦੇ ਨਜ਼ਦੀਕ ਰੋੜਾਂ ਵਾਲੀ ਬਸਤੀ, ਜਿੱਥੇ ਇੱਕ ਹਾਦਸਾਗ੍ਰਸਤ ਹੋਇਆ, ਭਿਆਨਕ ਅੱਗ ਲੱਗੀ ਹੈ, ਦੋ ਪਰਿਵਾਰਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਹੈ। ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਨੁਕਸਾਨ ਹੋਇਆ ਤੇ ਜਿਹੜੀ ਅੱਗ ਇੱਥੇ ਇਹ ਕਾਬੂ ਹੋਈ ਹੈ ਕਿਸ ਤਰ੍ਹਾਂ ਦਾ, ਉਸ ਅੱਗ ਦਾ ਕੀ ਕਾਰਨ ਹੈ, ਸਾਰੀ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਡੇ ਨਾਲ ਪਰਿਵਾਰ ਮੌਜੂਦ ਨੇ, ਪਰਿਵਾਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਸਾਡੇ ਨਾਲ ਸਰਪੰਚ ਸਾਹਿਬ ਇੱਥੋਂ ਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਅੱਗ ਜਿਹੜੀ ਇਹ ਹਾਦਸਾਗ੍ਰਸਤ ਹੋਇਆ ਹੈ, ਕਿਸ ਤਰ੍ਹਾਂ ਅੱਗ ਦਾ ਕੀ ਕਾਰਨ ਸੀਗਾ, ਜਿਹੜਾ ਇਹ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਦੱਸਿਆ ਜਾ ਰਿਹਾ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਨੁਕਸਾਨ ਤਾਂ ਕਾਫੀ ਹੋ ਗਿਆ। ਬਾਕੀ ਗੱਲ ਇਹ ਆ ਵੀ ਇਹ ਲਾਈਟ ਚੱਲਦੀ ਸੀ 4 ਵਜੇ ਸ਼ਾਮੀ 8 ਵਾਲੀ।
ਅੱਛਾ ਜੀ।
ਉਹ ਲਾਈਟ ਦੇ ਤਾਰਾਂ ਜੁੜਨ ਦੇ ਕਾਰਨ ਅੱਗ ਲੱਗੀ ਤੇ ਸਾਡੇ ਬੰਦਿਆਂ ਨੇ ਇੱਥੋਂ ਬਿਜਲੀ ਘਰ ਵੀ ਫੋਨ ਲਾਏ ਵੀ ਲਾਈਟ ਨੂੰ ਬੰਦ ਕਰੋ। ਲਾਈਟ ਉਹਨਾਂ ਨਹੀਂ ਬੰਦ ਕੀਤੀ। ਸਾਡੇ ਬੰਦੇ ਦੱਸਦੇ ਆ ਵੀ ਚਲੋ ਮੈਂ ਤਾਂ ਨਹੀਂ ਹੈਗਾ, ਇਹ ਕਹਿੰਦੇ ਆ ਵੀ ਲਾਈਟ ਬਾਰੇ ਅਸੀਂ ਕਿਹਾ ਵੀ ਬੰਦ ਕਰੋ, ਉਹਨਾਂ ਨਹੀਂ ਕੀਤੀ। ਇਸ ਕਾਰਨ ਜਿਹੜੀ ਲਾਈਟ ਦੇ ਕਾਰਨ ਅੱਗ ਲੱਗੀ ਆ ਨਾ, ਇਹ ਕਾਫੀ ਯਾਨੀ ਕਿ ਇੱਧਰੋਂ ਮੱਚਦੀ ਮੱਚਦੀ ਯਾਨੀ ਕਿ ਇਹਨਾਂ ਘਰਾਂ ਨੂੰ ਵੜ ਗਈ ਆ। ਸਾਡੇ ਬੇਕਾਬੂ ਹੁੰਦਿਆਂ ਹੁੰਦਿਆਂ ਪਾਉਂਦਿਆਂ ਪਾਉਂਦਿਆਂ ਕਾਬੂ। ਕਾਫੀ ਨੁਕਸਾਨ, ਜਿਹੜੀ ਕਿ ਤੂੜੀ ਹੀ ਕਾਫੀ ਘਰਾਂ ਦੇ ਵਿੱਚ, ਦਾਣੇ ਵੀ ਬਰਾਂਡਿਆਂ ਦੇ ਵਿੱਚ ਆ ਪਏ ਸੀ ਡਰਮਾਂ ਦੇ ਵਿੱਚ, ਉਹ ਵੀ ਸੜ ਚੁੱਕੇ ਆ, ਤੂੜੀ ਵੀ ਸੜ ਚੁੱਕੀ ਆ। ਇਹ ਅੱਗੇ ਹੀ ਪਾਣੀ ਦੀ ਮਾਰ ਤੋਂ ਮਰੇ ਹੋਏ ਸੀ ਵਿਚਾਰੇ ਤੇ ਬਰਾਂਡੇ ਵੀ ਖਤਮ ਹੋ ਗਏ ਆ ਤੇ ਤੂੜੀ ਵੀ ਖਤਮ ਹੋ ਗਈ ਵਿਚਾਰਿਆਂ ਦੀ।
ਇਹ ਬੀਤੀ ਰਾਤ ਜਿਹੜਾ ਤੇਜ਼ ਹਨੇਰ ਵੀ ਕਾਫੀ ਸੀਗਾ, ਵੱਡੇ ਪੱਧਰ ਤੇ ਹਨੇਰ ਵੀ ਦੇਖਣ ਨੂੰ ਮਿਲਿਆ ਤੇ ਉਸ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਅੱਗ ਲੱਗੀ, ਫਿਰ ਕੰਟਰੋਲ ਕਿਸ ਤਰ੍ਹਾਂ ਹੋਇਆ ਜੀ?
ਇਹ ਜੀ ਹਨੇਰੀ ਦੇ ਕਾਰਨ ਜਦੋਂ ਅੱਗ ਆਣ ਕੇ ਲੱਗੀ ਆ, ਸਾਰੇ ਲਾਗਾ ਬੰਨਾ ਜਿੰਨੀ ਜਨਤਾ ਸੀ ਸਾਰਿਆਂ ਨੇ ਆਣ ਕੇ ਆਪੋ ਆਪਣੇ ਸੰਦਾਂ ਤੋਂ ਭੱਜ ਕੇ, ਕਿਸੇ ਨੇ ਜਨਰੇਟਰ ਲਿਆਂਦਾ, ਕਿਸੇ ਨੇ ਪਾਣੀ ਵਾਲੀ ਟੈਂਕੀ ਲਿਆਂਦੀ, ਸਾਰਿਆਂ ਨੇ ਪਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਤੇ ਫੇਰ ਬ੍ਰਿਗੇਡ ਨੂੰ ਅਸੀਂ ਆਪਣੇ ਫਿਰੋਜ਼ਪੁਰ ਫੋਨ ਲਾਏ ਕਾਫੀ ਵਾਰ।
ਅੱਛਾ ਜੀ।
ਉਹਨਾਂ 1 ਵਜੇ ਤੱਕ ਉਹਨਾਂ ਕੋਈ ਸਾਨੂੰ ਐਡਾ ਵੱਡਾ ਮੈਸੇਜ ਨਹੀਂ ਦਿੱਤਾ ਵੀ ਅਸੀਂ ਆ ਰਹੇ ਹਾਂ। ਸਾਨੂੰ ਕਹਿੰਦੇ ਕਿਤੇ ਦਰਖਤ ਡਿੱਗੇ ਹੋਇਆ, ਸਾਡੀ ਫੇਰ ਬ੍ਰਿਗੇਡਾਂ ਗਈਆਂ ਹੋਈਆਂ ਵਾ।
ਅੱਛਾ ਜੀ।
ਫਿਰ ਅਸੀਂ ਜੀਰੇ ਹਲਕੇ ਨਾਲ ਜੁੜੇ।
ਅੱਛਾ ਜੀ।
ਜੀਰੇ ਤੋਂ ਆਈਆਂ ਜੀ ਤੜਕੇ 2 ਵਜੇ।
ਠੀਕ ਹੈ ਜੀ।
ਉਹਨਾਂ ਚਿਰ ਨੂੰ ਕੁਛ ਨਾ ਕੁਛ ਅਸੀਂ ਕਾਬੂ ਪਾ ਲਿਆ ਸੀ। ਫਿਰ ਆਣ ਕੇ ਉਹਨਾਂ ਨੇ ਕੁਛ ਬੁਝਾ ਕੇ ਗਏ ਆ ਜੀ। ਅੱਗ ਅਜੇ ਵੀ ਵੈਸੇ ਬਚਦੀ ਪਈ ਆ, ਤੂੜੀ ਦੇ ਕੱਢੀ ਜਾਂਦੇ ਆ ਬਾਹਰ ਮੱਚੀ ਹੋਈ ਨੂੰ, ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ।
ਦੱਸਿਆ ਜਾ ਰਿਹਾ ਕਿ ਜਿਹੜਾ ਇੱਥੇ ਪਸ਼ੂ ਵੀ ਬੰਨੇ ਹੋਏ ਸੀਗੇ ਬਰਾਂਡਿਆਂ ਦੇ ਨਜ਼ਦੀਕ, ਉਹਨਾਂ ਦੇ ਕਿੱਦਾਂ ਜਿਹੜਾ ਬਚਾਅ ਕਿੱਦਾਂ ਕੀਤਾ ਗਿਆ ਜੀ?
ਉਹਨਾਂ ਨੂੰ ਜੀ ਅਸੀਂ ਛੇਤੀ ਤੋਂ ਛੇਤੀ, ਯਾਨੀ ਕਿ ਜਨਤਾ ਨੇ, ਸਾਰੀ ਸੰਗਤ ਨੇ ਉਹਨਾਂ ਦੇ ਰੱਸੇ ਲਾਹ ਤੇ ਆ, ਕਿਸੇ ਦੇ ਰੱਸੇ ਵੱਢ ਤੇ ਆ, ਉਹ ਭੱਜ ਗਏ ਫਿਰ ਇੱਥੋਂ ਵੀ ਅੱਗ ਤੋਂ ਦੂਰ ਹਟ ਗਏ। ਇਸ ਕਾਰਨ ਹੀ ਉਹ ਬਚ ਗਏ ਰੱਸੇ ਵੱਢਣ ਦੇ ਨਾਲ ਹੀ।
ਠੀਕ ਹੈ ਜੀ। ਸਾਡੇ ਨਾਲ ਪੀੜਤ ਪਰਿਵਾਰ ਮੌਜੂਦ ਹੈ। ਜਿਹੜਾ ਅੱਗ ਦਾ ਜਦੋਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਨਜ਼ਦੀਕ ਰੂੜੀ ਹੈਗੀ ਏ, ਉਸ ਸਮੇਂ ਨਹੀਂ ਕੰਟਰੋਲ ਕੀਤਾ ਗਿਆ, ਕੀ ਕਾਰਨ ਕੀ ਰਿਹਾ ਕਿ ਜਿਹੜਾ ਬੇਕਾਬੂ ਹੋਣ ਦਾ?
ਨਹੀਂ, ਕਾਰਨ ਇਹ ਵੀ ਦੂਜਾ ਸਾਰਾ 15-20 ਮਿੰਟ ਦੇ ਵਿੱਚ ਵਿੱਚ ਸਾਰਾ ਕੰਮ ਖਤਮ ਹੋ ਗਿਆ।
ਅੱਛਾ, 15-20 ਮਿੰਟ ਦੇ ਵਿੱਚ ਸਾਰਾ ਅੱਗ ਨੇ ਲਪੇਟ ਦੇ ਵਿੱਚ ਲੈ ਲਿਆ।
ਲੈ ਲਿਆ।
ਠੀਕ ਹੈ। ਤੇ
ਹਨੇਰੀ ਬਹੁਤ ਜ਼ਿਆਦਾ, ਅੱਗ ਤਾਂ 20-20, 25-25 ਫੁੱਟ ਦੀਆਂ ਉੱਤੇ ਲਾਟਾਂ ਨਿਕਲਦੀਆਂ।
ਅੱਛਾ ਜੀ। ਇਹ ਪਿੰਡ ਵਾਸੀਆਂ ਨੇ ਆ ਕੇ ਕੰਟਰੋਲ ਕੀਤਾ ਕਿ ਫਾਇਰ ਬ੍ਰਿਗੇਡ ਵਗੈਰਾ ਨੇ?
ਫਾਇਰ ਬ੍ਰਿਗੇਡ ਆਈ ਆ 2-2:30 ਵਜੇ, ਉਹ ਲੇਟ ਆਈ ਆ।
ਅੱਛਾ ਜੀ।
ਤੇ ਉਹ ਪਹਿਲਾਂ ਫਿਰੋਜ਼ਪੁਰ ਤੋਂ ਮੰਗਾਈ ਸੀ, ਉਹ ਨਹੀਂ ਪਹੁੰਚੀ, ਮੁੜ ਕੇ ਜੀਰੇ ਤੋਂ, ਤੇ ਉਹ ਜੀਰੇ ਵਾਲੀ 2-2:30 ਵਜੇ ਆਈ ਤੇ ਉਹਨੇ ਚਿਰ ਨੂੰ ਕੋਹ ਜਨਰੇਟਰ ਜਨੂਟਰ ਲਾ ਕੇ, ਕੋਹ ਟੈਂਕੀ ਟੂੰਕੀ ਲਾ ਕੇ ਪਾਣੀ ਪਾਇਆ, ਉਹਦੇ ਨਾਲ ਮਾੜਾ ਕੰਟਰੋਲ ਕੀਤਾ ਤੇ ਅੱਗ ਅਜੇ ਵੀ ਚੱਲ ਰਹੀ।
ਅੱਛਾ ਜੀ। ਹਾਂ, ਅੱਗ ਤਾਂ ਹੁਣ ਵੀ ਦੇਖੀ ਹੈ ਕਿ ਜਿਹੜਾ ਧੁਖ ਰਹੀ ਹੈ, ਕੁਛ ਪੱਧਰ ਤੇ ਕੰਟਰੋਲ ਵੀ ਕੀਤਾ ਜਾ ਰਿਹਾ, ਮੁੰਡਿਆਂ ਵੱਲੋਂ ਜਿਹੜਾ ਪਾਣੀ ਵੀ ਪਾਇਆ ਜਾ ਰਿਹਾ। ਉਸ ਸਮੇਂ ਜਿਹੜਾ ਨੌਜਵਾਨ ਦੱਸ ਰਹੇ ਸੀ ਅੱਗ ਤੇ ਜਿਹੜਾ ਕੰਟਰੋਲ ਕਰਨਾ ਬੜਾ ਔਖਾ ਸੀਗਾ, ਉਹਨਾਂ ਨੇ ਜਿਹੜਾ ਧੂੰਆਂ ਬਹੁਤ ਜ਼ਿਆਦਾ ਸੀ, ਇੱਕ ਹਨੇਰਾ।
ਹਾਂਜੀ, ਬਹੁਤ ਜ਼ਿਆਦਾ ਧੂੰਆਂ ਸੀ, ਅੱਗ ਸੀ ਤੇ ਵਿੱਚ ਅੰਦਰ ਲਾਗੇ ਜਾਇਆ ਨਹੀਂ ਜਾਂਦਾ।
ਅੱਛਾ ਜੀ।
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋਇਆ ਜੀ?
ਕਿੰਨਾ ਬਹੁਤ ਨੁਕਸਾਨ ਹੋ ਗਿਆ, 20 ਟਰਾਲੀਆਂ ਆਈਆਂ ਤੂੜੀ ਦੀਆਂ, ਸਾਰੀਆਂ ਖਤਮ ਹੋ ਗਈਆਂ।
ਅੱਛਾ ਜੀ। ਸਾਡੇ ਨਾਲ ਹੋਰ ਨੌਜਵਾਨ ਆਗੂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡਾ ਵੀ ਜਿਹੜਾ ਘਰ ਹੈ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ ਜੀ?
ਹਾਂਜੀ, ਆਪਣਾ ਘਰ ਵੀ ਆਇਆ।
ਅੱਛਾ ਜੀ।
ਹਨੇਰੀ ਬਹੁਤ ਜ਼ਿਆਦਾ ਸੀ ਅਤੇ ਮੁੜ ਕੇ ਅੱਗ ਕੰਟਰੋਲ ਨਹੀਂ ਹੋਈ ਅਤੇ ਤੂੜੀ ਵਗੈਰਾ ਦਾ ਨੁਕਸਾਨ ਹੋ ਗਿਆ।
ਅੱਛਾ ਜੀ। ਦੱਸਿਆ ਜਾ ਰਿਹਾ ਬਰਾਂਡਾ ਵੀ ਸੜ ਕੇ ਸੁਆਹ ਹੋ ਗਿਆ।
ਹਾਂਜੀ, ਬਾਲੇ ਸੜ ਕੇ ਡਿੱਗ ਪਏ ਅਤੇ ਗਾਡਰ ਗੁਡਰ ਡਿੱਗ ਪਏ, ਕਾਫੀ ਨੁਕਸਾਨ ਹੋਇਆ। ਬਾਕੀ ਛੱਤ ਦਾ ਸਾਰਾ ਹੀ ਨੁਕਸਾਨ ਹੋ ਗਿਆ, ਛੱਤ ਡਿੱਗ ਪਈ ਥੱਲੇ।
ਅੱਛਾ ਜੀ। ਠੀਕ ਹੈ।
ਹਾਂਜੀ।
ਹੋਰ ਕੀ ਕੁਛ ਨੁਕਸਾਨ ਹੋਇਆ? ਦੱਸਿਆ ਜਾ ਰਿਹਾ ਕਣਕ ਵੀ ਜਿਹੜੀ ਹੈਗੀ ਹੈ।
ਕਣਕ ਦਾ ਭੜੋਲਾ ਸੀ ਨਾਲ ਅਤੇ ਉਹ ਨਹੀਂ ਬਾਹਰ ਕੱਢਿਆ ਗਿਆ ਅਤੇ ਉਹਦੇ ਵਿੱਚ ਕਾਬੂ ਆ ਗਈ, ਸੜ ਗਈ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਇਹ ਲਗਭਗ ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ, ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਇਹ ਵੀ ਤੂੜੀ 10-12 ਟਰਾਲੀਆਂ ਅਤੇ ਬਾਕੀ ਬਰਾਂਡਾ ਸਾਰਾ ਨੁਕਸਾਨ ਹੋ ਗਿਆ ਬਰਾਂਡੇ ਦਾ ਵੀ ਅਤੇ ਹਾਂਜੀ, ਕਹਿ ਸਕਦੇ ਹਾਂ ਲੱਖ ਤੋਂ ਪਲੱਸ।
ਅੱਛਾ, ਠੀਕ ਹੈ ਜੀ। ਲੱਖ ਪਲੱਸ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਜਿਹੜਾ ਜਿਸ ਇਲਾਕੇ ਦੇ ਵਿੱਚ ਖੜ੍ਹੇ ਹਾਂ, ਹੜ੍ਹ ਪੀੜਤ ਇਲਾਕਾ ਹੈਗਾ। ਪਿਛਲੇ 6 ਮਹੀਨੇ ਪਹਿਲਾਂ ਇੱਥੇ ਪਾਣੀ ਵੱਡੇ ਪੱਧਰ ਤੇ ਜਿਹੜਾ ਹੋ ਕੇ ਗੁਜ਼ਰਿਆ, ਕਾਫੀ ਨੁਕਸਾਨ ਹੋਇਆ ਸੀਗਾ, ਪਰ ਅੱਜ ਕਿਸਾਨਾਂ ਦਾ ਦੱਸਿਆ ਜਾ ਰਿਹਾ ਨੁਕਸਾਨ ਹੋਇਆ। ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜੋ ਨੌਜਵਾਨ ਇੱਥੇ ਮੌਜੂਦ ਨੇ, ਉਸ ਸਮੇਂ ਜਿਹੜਾ ਅੱਗ ਤੇ ਕੰਟਰੋਲ ਕੀਤਾ ਗਿਆ, ਉਹਨਾਂ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਭਾਈ ਸਾਹਿਬ, ਤੁਸੀਂ ਮੌਜੂਦ ਸੀਗੇ ਇਸ ਸਮੇਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਦੋਂ ਹਨੇਰ ਆਇਆ, ਹਨੇਰ ਨੇ ਫਿਰ ਅੱਗ ਹੀ ਇੰਨੀ ਤੇਜ਼ ਸੀਗੀ, ਜਨਤਾ ਨੇ ਬਹੁਤ ਜ਼ੋਰ ਲਾਇਆ ਆਪਦਾ।
ਅੱਛਾ ਜੀ।
ਚਲੋ ਜਿੰਨੇ ਜੋਗੇ ਹੈਗੇ ਸੀਗੇ, ਕੋਈ ਬਾਲਟੀਆਂ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਤੇ ਬਾਕੀ ਹਨੇਰ ਹੀ ਇੰਨਾ ਜ਼ਿਆਦਾ ਸੀਗਾ ਕਿ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਸਾਡੇ ਕੋਲੋਂ।
ਠੀਕ ਹੈ ਜੀ।
ਆਪਦਾ ਬਹੁਤ ਚਾਰਾ ਲਾਇਆ ਸੀ, ਪਰ ਹਨੇਰ ਦੇ ਕਾਰਨ ਸਾਡੀ ਕੋਈ ਵਾਹ ਨਹੀਂ ਚੱਲੀ ਉੱਥੇ।
ਠੀਕ ਹੈ। ਕਿਉਂਕਿ ਤਸਵੀਰਾਂ ਤੁਹਾਨੂੰ ਸਾਫ਼ ਦਿਖਾ ਦਿੰਦੇ ਹਾਂ ਕਿ ਇਸ ਸਾਈਡ ਜਿਹੜੇ ਘਰ ਹੈਗੇ ਨੇ ਕਾਫੀ, ਕਿਉਂਕਿ ਇਸ ਸਾਈਡ ਜੇ ਦੇਖਿਆ ਜਾਵੇ ਬੈਕ ਸਾਈਡ ਤੇ ਜਿਹੜਾ ਪਿੰਡ ਕਾਫੀ ਦੂਰ ਪੈ ਜਾਂਦਾ, ਤੇ ਜਿਹੜੀ ਸਾਈਡ ਤੋਂ ਨੌਜਵਾਨ ਭੱਜ ਕੇ ਆਏ ਸੀ, ਦੱਸਿਆ ਜਾ ਰਿਹਾ ਹੈ ਕਿ ਉਸੇ ਸਾਈਡ ਤੋਂ ਅੱਗ ਸੀ, ਅੱਗ ਦੀਆਂ ਲਾਟਾਂ ਸੀ। ਉਸ ਸਾਈਡ ਤੋਂ ਨੌਜਵਾਨਾਂ ਨੇ ਮੋਟਰਸਾਈਕਲ ਜਿਹੜਾ ਵਾਹਨਾਂ ਦੇ ਵਿੱਚ ਉਤਾਰ ਕੇ ਜਿਹੜਾ ਉੱਪਰੋਂ ਦੀ ਘੇਰਾ ਪਾ ਕੇ ਜਿਹੜਾ ਅੱਗ ਤੇ ਕੰਟਰੋਲ ਕੀਤਾ। ਕਿਸੇ ਨਾ ਕਿਸੇ ਤਰ੍ਹਾਂ ਆਪਣੇ ਟਰੈਕਟਰਾਂ ਨਾਲ, ਸੰਦਾਂ ਨਾਲ ਜਿਹੜੇ ਵਾਟਰ ਟੈਂਕ ਆਪਦੇ ਪੱਧਰ ਤੇ ਲਿਆਂਦੇ ਗਏ, ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਕਾਲ ਕੀਤੀ ਗਈ ਬਕਾਇਦਾ, ਉਹ ਜਿਹੜਾ ਕਿਹਾ ਜਾ ਸਕਦਾ ਕਿ ਲੇਟ ਜ਼ਰੂਰ ਹੋਈ ਆ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਵੀ ਜ਼ਰੂਰ ਪਹੁੰਚੀ ਆ। ਅੱਗ ਦੀ ਜਿਹੜੀਆਂ ਲਾਟਾਂ ਜਿਹੜੀਆਂ ਕੁਛ ਅੱਗ ਦਾ ਧੂੰਆਂ ਤੁਸੀਂ ਹੁਣ ਵੀ ਤਸਵੀਰਾਂ ਦੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ, ਜੋ ਹੁਣ ਵੀ ਅੱਗ ਕਿਤੇ ਨਾ ਕਿਤੇ ਇਸ ਤੂੜੀ ਦੇ ਵਿੱਚ ਧੁਖ ਰਹੀ ਏ। ਸੋ ਕਿਸਾਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ, ਜੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ, ਜੋ ਕਾਫੀ ਵੱਡੇ ਪੱਧਰ ਤੇ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਇਸ ਬਰਾਂਡੇ ਦੇ ਵਿੱਚ ਲਗਭਗ ਹਾਲੇ ਕਾਫੀ ਤੂੜੀ ਬਚੀ ਹੈ, ਜੋ ਅੱਗ ਦੀ ਲਪੇਟ ਦੇ ਵਿੱਚ ਹਾਲੇ ਵੀ ਜਿਹੜੀ ਧੁਖ ਰਹੀ ਹੈ। ਅੱਗ ਤੇ ਕੰਟਰੋਲ ਕਰਨਾ ਬਹੁਤ ਔਖਾ ਸੀਗਾ, ਕਿਉਂਕਿ ਤੇਜ਼ ਝੱਖੜ ਦੇ ਕਾਰਨ ਕਾਫੀ ਜਿਹੜੀਆਂ ਲਾਟਾਂ ਦਾ ਇਹਨਾਂ ਨੌਜਵਾਨਾਂ ਨੂੰ ਉਸ ਸਮੇਂ ਸਾਹਮਣਾ ਕਰਨਾ ਪਿਆ। ਸੋ ਇਸੇ ਦੇ ਨਾਲ ਹੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸ਼ੇਅਰ ਜ਼ਰੂਰ ਕਰ ਦੇਣਾ। ਪੀੜਤ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਜਿਹੜੀ ਮਦਦ ਦੀ ਗੁਹਾਰ ਲਗਾਈ ਹੈ, ਕਿਸੇ ਨਾ ਕਿਸੇ ਤਰ੍ਹਾਂ ਜੋ ਸੰਸਥਾਵਾਂ ਸਾਨੂੰ ਦੇਖ ਰਹੀਆਂ ਨੇ, ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕਰਨ। ਅਸੀਂ ਇਸ ਸਮੇਂ ਬੰਡਾਲਾ ਪਿੰਡ ਦੇ ਨਜ਼ਦੀਕ ਬਸਤੀ ਰੋੜਾਂ ਵਾਲੀ ਮੌਜੂਦ ਸੀਗੇ, ਜਿੱਥੇ ਦੋ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਤੂੜੀ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਇੱਕ ਕਿਸਾਨ ਦਾ ਕਣਕ ਦਾ ਜਿਹੜਾ ਡਰਮ ਪਿਆ ਸੀਗਾ, ਜੋ ਖਾਣ ਵਾਲੀ ਕਣਕ ਸਾਂਭ ਕੇ ਰੱਖੀ ਸੀਗੀ, ਉਸ ਕਣਕ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਸੋ ਪਰਿਵਾਰਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਕਿਉਂਕਿ ਇਹ ਹੜ੍ਹ ਪੀੜਤ ਇਲਾਕਾ ਹੈਗਾ ਹੈ, ਜਿੱਥੇ ਅੱਜ ਤੋਂ 6 ਮਹੀਨੇ ਪਹਿਲਾਂ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ। ਹੜ੍ਹ ਕਾਰਨ ਕਾਫੀ ਵੱਡੇ ਪੱਧਰ ਤੇ ਇਹਨਾਂ ਕਿਸਾਨਾਂ ਨੂੰ ਸਾਹਮਣਾ ਕਰਨਾ ਪਿਆ ਸੀ ਨੁਕਸਾਨ ਦਾ। ਸੋ ਇਹਨਾਂ ਪਰਿਵਾਰਾਂ ਤੇ ਕੀ ਬੀਤ ਰਹੀ ਹੋਊਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੰਪਰਕ ਜ਼ਰੂਰ ਕਰਨਾ, ਮਦਦ ਜ਼ਰੂਰ ਕਰਨੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਉਸ ਪਰਮਾਤਮਾ ਅੱਗੇ ਬੇਨਤੀ, ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਇਹਨਾਂ ਪਰਿਵਾਰਾਂ ਤੇ ਰੱਖੇ। ਸੋ ਇਸੇ ਦੇ ਨਾਲ ਹੀ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।